ਡੀਡੀਪੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਡੀਪੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਡੀਪੀ ਗੁਰਦਾਸਪੁਰ ਮੁਰਦਾਬਾਦ, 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 ਮੁਰਦਾਬਾਦ।
ਜੀ, ਸਾਡੀ ਪੰਚਾਇਤ ਨੇ ਜੋ ਵੀ ਅੱਜ ਤੱਕ ਪੈਸਾ ਮਿਲਿਆ, ਤੋਰੀ ਫੁਲਕਾ ਆਪਣਾ ਚਲਾਇਆ, ਹੋਰ ਕੁਝ ਨਹੀਂ ਕੀਤਾ ਪਿੰਡ ਦੇ ਵਿੱਚ। ਇਹ ਕਹਿਤਾ ਨਾਲੀ ਚੋਂ ਗਾਰਾ ਕੱਢਤਾ ਵਾ, ਝਾੜੀ ਵੱਢਤੀ, ਆਹ ਕਰਤਾ, ਉਹ ਕਰਤਾ। ਇਹ ਗਰਾਊਂਡ ਦੇ ਉੱਤੇ ਆ ਕੇ ਦੇਖ ਲਓ ਕੀ ਇਹ ਬਣਿਆ।
ਨਹੀਂ, ਐਡਮਿਨਿਸਟ੍ਰੇਸ਼ਨ ਤੁਹਾਨੂੰ ਪੈਸੇ ਰਿਲੀਜ਼ ਨਹੀਂ ਕਰ ਰਹੀ, ਮਸਲਾ ਕੀ ਹੈ ਜੀ?
ਮਸਲਾ ਇਹੋ ਹੀ ਹੈ ਵੀ ਜਦੋਂ ਅਸੀਂ ਦਫ਼ਤਰਾਂ 'ਚ ਜਾਂਦੇ ਆ, ਉਹ ਅੱਗੇ ਇੱਕ ਦੂਜੇ ਦੇ ਉੱਤੇ ਮਿੱਟੀ ਝਾੜ ਦਿੰਦੇ ਆ। ਜਈ ਕਹਿ ਦਿੰਦਾ ਮੈਂ ਆਇਆ, ਮੈਂ ਸਾਰਾ ਕੁਝ ਲੈ ਕੇ ਲੈ ਗਿਆ। ਉਹ ਜਈ ਉਹਨੂੰ ਗਾੜੀ ਸੈਕਟਰੀ ਨੂੰ ਦੱਸ ਦਿੰਦਾ, ਸੈਕਟਰੀ ਕਹਿੰਦਾ ਮੇਰੇ ਕੋਲ ਇੱਥੇ ਆਓ, ਫਲਾਣੇ ਨੂੰ ਮਿਲੋ, ਢਿੰਗੜੇ ਨੂੰ ਮਿਲੋ। ਜੋ ਕਿ ਅਸੀਂ ਇਹ ਸਾਡੇ ਕੋਲ ਇਹ ਕੰਮ ਨਹੀਂ ਹੁੰਦਾ, ਨਾ ਹੀ ਕਿਸੇ ਨੂੰ ਮਿਲਣਾ। ਅਸੀਂ ਅਗਲੀ ਕਾਰਵਾਈ ਹੈ ਜਿਹੜੀ ਉਹ ਹਾਈ ਕੋਰਟ ਤੱਕ ਪਹੁੰਚਾ ਦੇਣੀ ਆ। ਦੋ ਦਿਨ ਦਾ ਸਮਾਂ ਸਾਡੇ ਕੋਲ ਬਸ।
ਤੇ ਕੀ ਦੋ ਦਿਨ ਸਮੇਂ ਬਾਅਦ ਕੀ ਕਰੋਗੇ ਤੁਸੀਂ? ਬਲਕਿ ਹਾਈ ਕੋਰਟ ਤੋਂ
ਬਸ ਪਹਿਲਾਂ ਤੇ ਸਭ ਤੋਂ ਵੱਡਾ ਜੀਟੀ ਰੋਡ ਤੇ ਜੋ ਆਪਣਾ ਮੁਕੇਰੀਆਂ ਵਾਲਾ ਗੁਰਦਾਸਪੁਰ ਨੂੰ ਇੱਥੇ ਧਰਨਾ ਲਾਵਾਂਗੇ, ਜਦ ਪੂਰਾ ਜਾਮ ਕਰਾਂਗੇ।
ਸਤਾਈ ਤਰੀਕ ਨੂੰ ਜੋ ਇਹ ਹਰ ਜਿਹੜਾ ਵੀ ਮਤਾ ਫੋਲਦੇ ਆ, ਉੱਤੇ ਨਾਲੀ ਗਲੀ ਰਿਪੇਅਰ, ਨਾਲੀ ਗਲੀ ਰਿਪੇਅਰ, ਗਾਰਾ ਕੱਢਿਆ, ਝਾੜੀਆਂ ਵੱਢੀਆਂ ਤੇ ਦੋ ਕਰੋੜ ਤੇਰਾਂ ਲੱਖ ਰੁਪਇਆ ਝਾੜੀਆਂ ਤੇ ਲਾਤਾ।
ਅੱਛਾ, ਸੋ ਦੋਸਤੋ, ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮਸਲਾ ਗਰਮਾਉਂਦਾ ਜਾ ਰਿਹਾ। ਜੇ ਗੱਲਬਾਤ ਕਰੀਏ ਤਾਂ ਬੀਤੀ ਦਿਨੀ ਲੰਘੇ ਬਰਸਾਤ ਦੇ ਮੌਸਮ ਦੇ ਵਿੱਚ ਇੱਕ ਸੜਕ ਸੀਗੀ ਜੋ ਪਿੰਡ ਦੀ ਫਿਰਨੀ ਤੋਂ ਫਿਰਦੀ ਆ ਤੇ ਉਸ ਦੇ ਉੱਤੇ ਪਾਣੀ ਪੈਣ ਦੇ ਕਰਕੇ ਜਿਹੜਾ ਗਾਰਾ ਹੀ ਗਾਰਾ ਹੋਇਆ ਪਿਆ ਆ। ਪਿੰਡ ਦੀ ਪੰਚਾਇਤ ਵੱਲੋਂ ਅੱਜ ਨਾਅਰੇਬਾਜ਼ੀ ਕੀਤੀ ਗਈ ਆ ਬੀਡੀਪੀਓ ਦੇ ਖਿਲਾਫ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮਸਲਾ ਕੀ ਹੈਗਾ, ਕਿਉਂ ਇੱਥੇ ਤੁਸੀਂ ਅੱਜ ਇਕੱਠੇ ਹੋਏ ਹੋ, ਕਿਉਂ ਜਿਹੜੀ ਆ ਨਾਅਰੇਬਾਜ਼ੀ ਕੀਤੀ ਗਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਆਪਣਾ?
ਬਲਵਿੰਦਰ ਸਿੰਘ।
ਕੀ ਮਸਲਾ ਕੀ ਪਿਆ ਸੀਗਾ ਅੱਜ ਤੁਸੀਂ ਨਾਅਰੇਬਾਜ਼ੀ ਕੀਤੀ ਆ, ਕਿਉਂ ਨਾਅਰੇਬਾਜ਼ੀ ਕੀਤੀ ਗਈ ਆ, ਕੀ ਮਸਲਾ ਸੀਗਾ, ਸਾਰੀ ਗੱਲਬਾਤ ਜਿਹੜੀ ਵਿਸਤਾਰ ਨਾਲ ਦੱਸਿਓ।
ਨਾਅਰੇਬਾਜ਼ੀ ਸਾਡੇ ਕਰਨ ਦਾ ਮਤਲਬ ਇਹ ਹੈ ਕਿ ਅਸੀਂ ਪਿੰਡ ਦੇ ਵਿਕਾਸ ਵਾਸਤੇ ਜੋ ਸਾਡੀ ਪੰਚਾਇਤ ਚੁਣੀ ਗਈ ਆ, ਉਹ ਪੰਚਾਇਤ ਨੇ ਆਪਣੇ ਸਾਰੇ ਹੀਲੇ ਵਰਤੇ, ਸਾਰੇ ਬੀਡੀਪੀਓ ਨੂੰ ਮਿਲ ਕੇ, ਹਰ ਇੱਕ ਨੂੰ, ਡੀਸੀ ਸਾਹਿਬ ਨੂੰ, ਏਡੀਸੀਡੀ ਨੂੰ। ਤੇ ਆਹ ਪਿੰਡ ਦਾ ਹਾਲਾਤ ਦੇਖ ਲਓ, ਇਹ ਕਿ ਮਤਲਬ ਅ, ਅ, ਅੱਧੇ ਘੰਟੇ ਦੀ ਬਾਰਿਸ਼ ਨੇ ਪਿੰਡ ਦਾ ਹਾਲ ਵਿਗਾੜ ਕੇ ਰੱਖਤਾ ਹੈ। ਤੇ ਜਦੋਂ ਹੁਣ ਅੱਗੇ ਬਾਰਿਸ਼ ਦਾ ਮੌਸਮ ਕੀ ਬਣੇਗਾ? ਸਾਡੀਆਂ ਨਾਲੀਆਂ ਹੀ ਨਹੀਂ ਬਣੀਆਂ ਅਜੇ ਤੱਕ। ਬਹੁਤ ਵਿਕਾਸ ਦਾ ਜਿਹੜਾ ਬੁਰਾ ਹਾਲ ਵਾ। ਪਿੰਡ ਦੇ ਵਿੱਚ ਪੈਸੇ ਦੇ ਆਉਣ ਦੀ ਪਿੱਛੋਂ ਜਿਹੜੀ ਘੋਖ ਕਰਨ ਦੇ ਮੁਤਾਬਕ ਕੋਈ ਕਮੀ ਨਹੀਂ ਹੈ। ਬਹੁਤ ਪੈਸਾ ਗੌਰਮੈਂਟ ਨੇ ਦਿੱਤਾ ਵਾ, ਮੁਬਾਰਕ ਹੈ ਗੌਰਮੈਂਟ ਨੂੰ ਜਿਹਨੇ ਵੀ ਦਿੱਤਾ ਪੈਸਾ, ਪਰ ਉਹ ਪੈਸਾ ਕਿਹੜੀਆਂ ਨਾਲੀਆਂ 'ਚ ਵਾੜਿਆ ਗਿਆ ਵਾ? ਸਾਨੂੰ ਕੋਈ ਵੀ ਮਤਾ ਐਡੀਸ਼ਨਲ ਨਹੀਂ ਲੱਭਾ ਜਿੱਥੇ ਕੋਈ ਵਧੀਆ ਚੀਜ਼ ਪਿੰਡ ਦੇ ਵਿੱਚ ਸੈਟਅਪ ਹੋਈ ਹੋਏ। ਹਰ ਜਿਹੜਾ ਵੀ ਮਤਾ ਫੋਲਦੇ ਆ, ਉੱਤੇ ਨਾਲੀ ਗਲੀ ਰਿਪੇਅਰ, ਨਾਲੀ ਗਲੀ ਰਿਪੇਅਰ, ਗਾਰਾ ਕੱਢਿਆ, ਝਾੜੀਆਂ ਵੱਢੀਆਂ ਤੇ ਦੋ ਕਰੋੜ ਤੇਰਾਂ ਲੱਖ ਰੁਪਇਆ ਝਾੜੀਆਂ ਤੇ ਲਾਤਾ।
ਅੱਛਾ, ਦੋ ਕਰੋੜ ਤੇਰਾਂ ਲੱਖ ਰੁਪਏ।
ਤੇਰਾਂ ਪੰਜਲੇ ਪੰਜ ਸਾਲ ਤੋਂ। ਔਰ ਇਹ ਜਿਹੜੀ ਰੂਲਿੰਗ ਪਾਰਟੀ ਜੋ ਸੱਤਾ 'ਚ ਸ- ਆਮ ਆਦਮੀ ਪਾਰਟੀ ਦੇ ਡਿਊਰਿੰਗ ਦੇ ਦੌਰਾਨ ਪੱਚੀ ਲੱਖ ਸਾਨੂੰ ਮਿਲਿਆ ਵਾ, ਪੱਚੀ ਲੱਖ ਚ ਤੇਈ ਲੱਖ ਖਰਚ ਦਿੱਤਾ ਗਿਆ ਵਾ ਆ ਦੋ ਸਾਲ ਦੇ ਵਿੱਚ, ਪਰ ਪਿੰਡ 'ਚ ਇੱਕ ਇੱਟ ਨਹੀਂ ਲੱਗੀ ਅਜੇ ਤੱਕ। ਇੱਕ ਇੱਟ ਪਿੰਡ 'ਚ ਜਾਣ ਕੇ ਦੱਸ ਦੇਣ ਕਿ ਪਿੰਡ 'ਚ ਇੱਕ ਕਾਂਡੀ ਕਿਤੇ ਸ- ਸੀਮੈਂਟ ਦੀ ਲੱਗੀ ਹੋਈ ਹੈ। ਇਹ ਪੱਚੀ ਲੱਖ ਕਾਹਤੇ ਖਰਚਤਾ ਤੇਰਾਂ ਲੱਖ ਰੁਪਈਆ? ਇਹ ਜਿਹੜਾ ਇਸ ਤੇ ਉਹ ਜਿਹੜੇ ਰਜਿਸਟਰ ਮੇਨਟੇਨ ਕਰਕੇ ਦਿੱਤੇ ਆ ਵੀ ਬ੍ਰਾਂਡ ਨਵੇਂ ਰਜਿਸਟਰ ਖਰੀਦ ਕੇ ਫਟਾਫਟ, ਜਿੱਦਣ ਅਸੀਂ ਰਿਕਾਰਡ ਮੰਗਿਆ ਵਾ ਤੇ ਇਹਨਾਂ ਨੇ ਦੋ ਚਾਰ ਦਿਨ ਦੇ ਵਿੱਚ ਉਹਨਾਂ ਨੂੰ ਫਟਾਫਟ ਬੈਂਕ ਦੇ ਨਾਲ ਟੈਲੀ ਕਰਕੇ ਮਿਲਾ ਕੇ ਫੜਾਤਾ ਸਾਨੂੰ।
ਨਹੀਂ, ਤੁਹਾਡੇ ਵੱਲੋਂ ਅ, ਤੁਹਾਡੇ ਵੱਲੋਂ ਪਿਛਲੀ ਖਬਰਾਂ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਜਿਹੜੇ ਪੰਜ ਨਲਕੇ ਜਿਹੜੇ ਆ ਗਰਾਊਂਡ ਲੈਵਲ ਤੇ ਲਗਾਏ ਗਏ ਨੇ, ਪਰ ਉਹ ਕਾਗਜ਼ਾਂ 'ਚ ਬੋਲਦੇ ਨੇ, ਬਲਕਿ ਜ਼ੀਰੋ ਲੈਵਲ ਤੇ ਨਹੀਂ ਬੋਲਦੇ।
ਹਾਂ, ਗਰਾਊਂਡ ਤੇ ਸਾਨੂੰ ਕਿਤੇ ਲੱਭਾ ਨਹੀਂ। ਜੇ ਕਿਸੇ ਨੂੰ ਲੱਭਾ ਹੈ ਉਹ ਦੱਸ ਸਕਦਾ ਆਣ ਕੇ, ਤੇ ਜੇ ਨਹੀਂ ਲੱਭਾ ਤੇ ਜਿਹੜੇ ਜਿ- ਜਿਨ੍ਹਾਂ ਕੋਲ ਰਿਪੋਰਟ ਜਾ ਰਹੀ ਆ, ਜਿਨ੍ਹਾਂ ਦੇ ਥਰੂ ਇਹ ਸਾਈਨ ਹੋ ਕੇ ਪੈਸਾ ਪੇਮੈਂਟ ਹੋਈ ਜਿਹੜੀ ਕੰਪਨੀ ਨੂੰ, ਉਹ ਕੰਪਨੀ ਦਾ ਨਾਂ ਹੀ ਦੱਸ ਦੇਣ ਘੱਟੋ ਘੱਟ, ਉਹ ਕੰਪਨੀ ਤੇ ਅਸੀਂ ਕੋਰਟ 'ਚ ਲਿਆਈਏ।
ਕੀ ਕਾਰਵਾਈ ਕੀਤੀ ਉਹਨਾਂ ਤੇ? ਕੋਈ ਕਾਰਵਾਈ ਹੋਈ ਤੁਹਾਡੀ?
ਕਾਰਵਾਈ ਆਪਾਂ ਦੱਸਤਾ ਹੁਣ ਸਾਰਾ ਉਹਨੂੰ, ਉਹਨਾਂ ਦਾ ਵੀ ਫਰਜ਼ ਬਣਦਾ ਐਡਮਿਨਿਸਟ੍ਰੇਸ਼ਨ ਦਾ। ਏਡੀਸੀ ਡੀ ਕੋਲ ਆਲਰੇਡੀ ਮੀਡੀਆ ਨੇ ਪੁੱਛਿਆ ਸਵਾਲ ਤੇ ਉਹ ਕਹਿੰਦੇ ਸੀ ਆਪਣੇ ਲੈਵਲ ਤੇ ਅਸੀਂ ਕਰਾਂਗੇ, ਤੇ ਉਹਨਾਂ ਨੂੰ ਅਜੇ ਤੱਕ ਪੁੱਛ ਲੈਣਾ ਚਾਹੀਦਾ ਕਿ ਜਦੋਂ ਇਹ ਪੈਸਾ ਅਕਾਊਂਟ ਚੋਂ ਨਿਕਲ ਗਿਆ ਵਾ ਤੇ ਨਲਕੇ ਕਿੱਥੇ ਹੈ? ਪੰਜ ਛੇ
ਸੋ ਦੋਸਤੋ, ਵੇਖੋ ਕਿ ਜਿਹੜੇ ਪੰਜ ਨਲਕੇ ਪਿੰਡ ਪੱਧਰੀ ਲੱਗੇ ਸੀਗੇ ਕਾਗਜ਼ਾਂ ਦੇ ਵਿੱਚ, ਉਹ ਗਰਾਊਂਡ ਲੈਵਲ ਤੇ ਨਹੀਂ ਹੈਗੇ, ਇਹਨਾਂ ਦਾ ਕਹਿਣਾ ਹੈ। ਹੋਰ ਕੀ ਮਸਲਾ ਕੀ ਪਿਆ ਸੀਗਾ ਅੱਜ ਸਾਰਾ ਜਿਹੜਾ ਦੱਸ ਦਿਓ।
ਮਸਲਾ ਸਭ ਇਹੋ ਹੀ ਪਿਆ ਵਾ, ਪਿੰਡ ਦਾ ਦੇਖ ਲਓ ਤੁਸੀਂ ਸਾਫ ਸਫਾਈ ਦਾ ਕੀ ਹਾਲਤ, ਕਿ ਕਿੰਨਾ ਕੁ ਬੁਰਾ ਹਾਲ ਆ। ਅੱਜ ਜਿੱਧਰ ਜਾਂਦੇ ਆ ਉਧਰ ਹੀ ਉਹ ਹਰ ਬੰਦਾ ਜਿਹਦੇ ਘਰ ਦੇ ਲਾਗੋਂ ਲੰਘਦੇ ਆ ਉਹੀ ਕਹਿੰਦਾ ਮੇਰਾ ਯਾਰ ਰਹਿੰਦਾ, ਮੇਰਾ ਯਾਰ ਰਹਿੰਦਾ ਵਾ। ਕਿਤੇ ਸਾਡਾ ਇੱਕ ਤਾਂ ਰਤਨ ਸਿੰਘ ਦੀ ਕੱਲ੍ਹ ਆਪਣੇ ਆਪ ਲੱਗਾ ਸੀ ਇੱਕ ਨਾਲੀ ਬਣਾਉਣ ਵਾਸਤੇ, ਉਹਨਾਂ ਨੂੰ ਥੋੜੀ ਜਿਹੀ ਜਾ ਕੇ ਅਸੀਂ ਟੋਕਾ ਟਾਕੀ ਕੀਤੀ ਆ, ਉਹ ਕਹਿੰਦਾ ਵੀ ਮੇਰਾ ਅਜੇ ਤੱਕ ਪਾਣੀ ਦਾ ਵਿਕਾਸ ਨਹੀਂ ਹੈ, ਜੋ ਕਿ ਪੰਜਾਹ ਸਾਲ ਤੋਂ ਉਹਦੇ ਮਕਾਨ ਬਣੇ ਆ। ਉਹਨੂੰ ਕੱਲ ਰੋਕਿਆ ਵਾ, ਉਹ ਆ ਕੇ ਸਾਡੇ ਵਿੱਚ ਬੈਠਾ ਵਾ, ਉਹ ਵੀ ਆਪਣੀ ਤਕਲੀਫ ਦੱਸਿਆ। ਸਾਡੇ ਦਲੀਪ ਸਿੰਘ ਹੋਣੀ ਆ, ਕਦੋਂ ਦੇ ਘਰ ਬਣੇ, ਅਜੇ ਤੱਕ ਨਾਲਾ ਨਹੀਂ, ਤੇ ਉਹਨਾਂ ਨੇ ਪਾਣੀ ਸੜਕ ਤੇ ਛੱਡਣਾ, ਕਿੱਥੇ ਛੱਡਣਗੇ ਉਹ?
ਕੀ ਕਮੀਆਂ ਰਹਿ ਗਈਆਂ ਪਿਛਲੀਆਂ ਸ- ਪਿਛਲੀਆਂ?
ਕਮੀਆਂ ਰਹਿ ਗਈਆਂ। ਸਾਡੀ ਪੰਚਾਇਤ ਨੇ ਜੋ ਵੀ ਅਜੇ ਤੱਕ ਪੈਸਾ ਮਿਲਿਆ ਤੋਰੀ ਫੁਲਕਾ ਆਪਣਾ ਚਲਾਇਆ, ਹੋਰ ਕੁਝ ਨਹੀਂ ਕੀਤਾ ਪਿੰਡ ਦੇ ਵਿੱਚ। ਇਹ ਕਹਿਤਾ ਨਾਲੀ ਚੋਂ ਗਾਰਾ ਕੱਢਤਾ ਵਾ, ਝਾੜੀ ਵੱਢਤੀ, ਆਹ ਕਰਤਾ, ਉਹ ਕਰਤਾ। ਇਹ ਗਰਾਊਂਡ ਦੇ ਉੱਤੇ ਆ ਕੇ ਦੇਖ ਲਓ ਕੀ ਇਹ ਬਣਿਆ ਇਸ ਪਿੰਡ
ਪਰ ਹੁਣ ਲੋਕ ਜਿਹੜੇ ਪਿੰਡ ਵਾਸੀ ਨੇ ਉਹ ਸਮੱਸਿਆ ਲੈ ਕੇ ਤੁਹਾਡੇ ਕੋਲ ਆਉਣਗੇ, ਕਿਉਂਕਿ ਮੌਜੂਦਾ ਤੁਸੀਂ ਹੋ। ਹੁਣ ਕੀ ਹੱਲ ਕਰੋਗੇ?
ਪਿੰਡ ਦੇ ਲੋਕ ਆਉਂਦੇ, ਅਸੀਂ ਤੇ ਪਿੰਡ ਦੀ ਸਮੱਸਿਆ ਕਰ ਰਹੇ ਆ। ਸਾਡੇ ਕੋਲ ਜਿੰਨੇ ਕੁ ਹੈਗੇ ਛੇ ਸੱਤ ਲੱਖ ਰੁਪਏ ਅਸੀਂ ਜੇਬ ਚੋਂ ਫੇਰ ਲਾਤਾ ਵਾ। ਹੁਣ ਥੋੜਾ ਥੋੜਾ ਮੁੰਡਿਆਂ ਕੋਲ ਫੇਰ ਕਰਾ ਕੇ ਹੋਰ ਥੋੜਾ ਬਹੁਤਾ ਅੱਜ ਅੱਗ ਜੋ ਗਾਰਾ ਹੈਗਾ ਟਰੈਕਟਰ ਨਾਲ ਖਿੱਚ ਖੁੱਚ ਕੇ ਸੁੱਕਾ ਕਰਕੇ ਦਿੰਨੇ ਆ ਇਹਨਾਂ ਨੂੰ।
ਨਹੀਂ, ਐਡਮਿਨਿਸਟ੍ਰੇਸ਼ਨ ਤੁਹਾਨੂੰ ਪੈਸੇ ਰਿਲੀਜ਼ ਨਹੀਂ ਕਰ ਰਹੀ, ਮਸਲਾ ਕੀ ਹੈ ਇਹ 'ਚ?
ਮਸਲਾ ਇਹੋ ਹੀ ਹੈ ਵੀ ਜਦੋਂ ਅਸੀਂ ਦਫ਼ਤਰਾਂ 'ਚ ਜਾਂਦੇ ਆ, ਉਹ ਅੱਗੇ ਇੱਕ ਦੂਜੇ ਦੇ ਉੱਤੇ ਮਿੱਟੀ ਝਾੜ ਦਿੰਦੇ ਵਾ। ਜਈ ਕਹਿ ਦਿੰਦਾ ਮੈਂ ਆਇਆ, ਮੈਂ ਸਾਰਾ ਕੁਝ ਲਿਖ ਕੇ ਲੈ ਗਿਆ। ਉਹ ਜਈ ਉਹਨੂੰ ਗਾੜੀ ਸੈਕਟਰੀ ਨੂੰ ਦੱਸ ਦਿੰਦਾ, ਸੈਕਟਰੀ ਕਹਿੰਦਾ ਮੇਰੇ ਕੋਲ ਇੱਥੇ ਆਓ, ਫਲਾਣੇ ਨੂੰ ਮਿਲੋ, ਢਿੰਗੜੇ ਨੂੰ ਮਿਲੋ। ਜੋ ਕਿ ਅਸੀਂ ਇਹ ਸਾਡੇ ਕੋਲ ਇਹ ਕੰਮ ਨਹੀਂ ਹੁੰਦਾ, ਨਾ ਹੀ ਕਿਸੇ ਨੂੰ ਮਿਲਣਾ। ਅਸੀਂ ਅਗਲੀ ਕਾਰਵਾਈ ਹੈ ਜਿਹੜੀ ਉਹ ਹਾਈ ਕੋਰਟ ਤੱਕ ਪਹੁੰਚਾ ਦੇਣੀ ਹੈ। ਦੋ ਦਿਨ ਦਾ ਸਮਾਂ ਸਾਡੇ ਕੋਲ ਬਸ।
ਤੇ ਕੀ ਦੋ ਦਿਨ ਸਮੇਂ ਬਾਅਦ ਕੀ ਕਰੋਗੇ ਤੁਸੀਂ? ਬਲਕਿ ਹਾਈ ਕੋਰਟ ਤੋਂ
ਬਸ ਪਹਿਲਾਂ ਤੇ ਸਭ ਤੋਂ ਵੱਡਾ ਜੀਟੀ ਰੋਡ ਤੇ ਜੋ ਆਪਣਾ ਮੁਕੇਰੀਆਂ ਵਾਲਾ ਗੁਰਦਾਸਪੁਰ ਨੂੰ ਇੱਥੇ ਧਰਨਾ ਲਾਵਾਂਗੇ, ਜਾਂ ਪੂਰਾ ਜਾਮ ਕਰਾਂਗੇ।
ਜਾਮ ਸਤਾਈ ਤਰੀਕ ਨੂੰ ਅਸੀਂ ਜਾਮ ਕਰਾਂਗੇ।
ਪੂਰਾ
ਸਤਾਈ ਫਰਵਰੀ ਨੂੰ ਅਸੀਂ ਅਸੀਂ ਮੰਡੇ ਟਿਊਜ਼ਡੇ ਟਾਈਮ ਦਿੰਨੇ ਆ ਆਪਾਂ ਡੀਸੀ ਸਾਹਿਬ, ਜੋ ਸਾਡੇ ਜੋ ਪ੍ਰਸ਼ਾਸਨ ਜਿਹੜੇ ਵੀ ਕੰਸਰਨ ਆ ਉਹਨਾਂ, ਜੇ ਤੇ ਸਾਨੂੰ ਕੋਈ ਮਤਲਬ ਸਾਡੇ ਨਾਲ ਕੋਈ ਸਹੀ ਸਾਨੂੰ ਦੇਤਾ ਆਸ਼ਵਾਸਨ ਤੇ ਠੀਕ ਆ, ਨਹੀਂ ਤੇ ਸਤਾਈ ਨੂੰ ਅਸੀਂ ਪ੍ਰੋਟੈਸਟ ਕਰਾਂਗੇ, ਇਹ ਰੋਡ ਨੂੰ ਜਾਮ ਕਰਾਂਗੇ ਪੂਰੀ ਤਰ੍ਹਾਂ।
ਅਣਮਿੱਥੇ ਸਮੇਂ ਤੱਕ।
ਸੋ ਦੋਸਤੋ, ਦੇਖਿਆ ਕਿ ਸਤਾਈ ਤਰੀਕ ਨੂੰ ਜਿਹੜਾ ਆ ਭੁੱਲੇ ਚੱਕ ਪੰਚਾਇਤ ਵੱਲੋਂ ਜਿਹੜਾ ਆ ਰੋਡ ਪ੍ਰੋਟੈਸਟ ਕੀਤਾ ਜਾਏਗਾ, ਜੇਕਰ ਏਡੀਸੀ ਅਤੇ ਡਿਵੈਲਪ ਜੋ ਵੀ ਇਹਨਾਂ ਦੇ ਸੰਬੰਧਿਤ ਮਹਿਕਮੇ ਦੇ ਨੇ ਉਹਨਾਂ ਨੇ ਇਹ ਕਾਰਵਾਈ ਨੂੰ ਨਾ ਸੁਣਵਾਈ ਕੀਤੀ ਗਈ। ਤੇ ਹੋਰ ਵੀ ਗੱਲਬਾਤ ਕਰ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਅ, ਮੇਰਾ ਨਾਮ ਕੈਪਟਨ ਸਤਨਾਮ ਸਿੰਘ ਹੈ ਜੀ।
ਆ ਵੀਡੀਓ ਵਾਲ ਦੇਖ ਕੇ ਜੀ ਕੀ ਕੀ ਮਸਲਾ ਕੀ ਸੀਗਾ ਅੱਜ ਪਿੰਡ ਦਾ?
ਹਾਂਜੀ। ਮਸਲਾ ਅਸੀਂ ਤਕਰੀਬਨ ਪਹਿਲੇ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਮਸਲਾ ਇਹੀ ਹੈ ਕਿ ਪਿੰਡ ਦੀ ਪੰਚਾਇਤ ਦੀ ਸਿਵਲ ਐਡਮਿ- ਐਡਮਿਨਿਸਟ੍ਰੇਸ਼ਨ ਜਿਹੜਾ ਗੁਰਦਾਸਪੁਰ ਹੈ, ਇਹ ਨਹੀਂ ਸੁਣ ਰਿਹਾ। ਕਈ ਵਾਰ ਇਹਨਾਂ ਨੇ ਜਾ ਕੇ ਪੁਕਾਰ ਕੀਤੀ ਆ ਕਿ ਸਾਡੇ ਪਿੰਡ ਦੀ ਕੰਡੀਸ਼ਨ ਦੇਖੋ ਆ ਕੇ, ਕੀ ਹਾਲਾਤ ਨੇ, ਪਿੰਡ ਦੀ ਬੁਰੀ ਹਾਲਤ ਆ, ਗਲੀਆਂ ਨਾਲੀਆਂ ਤੇ ਪਿੰਡ ਦੇ ਮੇਨ ਰਸਤੇ, ਲੇਕਿਨ ਉਹ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕੋਈ ਧਿਆਨ ਨਹੀਂ ਦੇ ਰਿਹਾ ਪਿੰਡ ਭੁੱਲੇ ਚੱਕ ਨੂੰ। ਪਿੰਡ ਭੁੱਲੇ ਚੱਕ ਸਾਰਾ ਇੱਥੋਂ ਗੁਰਦਾਸਪੁਰ ਤੋਂ ਤਿੰਨ ਕਿਲੋਮੀਟਰ ਦੂਰ ਆ, ਜਿਹੜਾ ਕਿ ਆਉਣ ਵਾਲੇ ਇੱਕ ਹੋਰ ਦੋ ਸਾਲਾਂ ਤੱਕ ਗੁਰਦਾਸਪੁਰ ਮਿਊਨਿਸਪਲ ਕਮੇਟੀ ਦੇ ਅੰਡਰ ਆਉਣ ਵਾਲਾ ਵਾ।
ਕਿੰਨੀਆਂ ਇੱਥੇ ਐਨ ਆਰ I ਪਰਿਵਾਰ ਰਹਿੰਦੇ ਨੇ ਇਸ ਪਿੰਡ ਦੇ ਵਿੱਚ?
ਇੱਥੇ ਜੀ ਐਨ ਆਰ I ਪਰਿਵਾਰ ਕਾਫੀ ਰਹਿੰਦੇ ਨੇ, ਹਾਂਜੀ।
ਉਹਨਾਂ ਨੂੰ ਲੱਗਦਾ ਕਿ ਇਹ ਮਤਲਬ ਕਿ ਅ, ਰੋਡ ਜਿਹੜਾ ਐਨ ਆਰ I ਪਿੰਡਾਂ ਵਾਲਿਆਂ ਦਾ ਵਾ?
ਹਾਂ- ਹਾਂਜੀ, ਸਾਰੇ ਹੀ ਦੇਖ ਕੇ ਸਾਨੂੰ ਜਦੋਂ ਵੀ ਅ, ਬਾਹਰ ਦਾ ਕੋਈ ਵੀ ਰਿਸ਼ਤੇਦਾਰ ਕਿਸੇ ਦਾ ਹੁੰਦਾ, ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਕੋਈ ਵਿਆਹ ਸ਼ਾਦੀ ਦਾ ਜਾਂ ਗੁਰਦੁਆਰਾ ਸਾਹਿਬ ਕਿਸੇ ਦੀ ਮ- ਮਰਗ ਹੁੰਦੀ ਆ, ਤੇ ਉਸ ਟਾਈਮ ਤੇ ਜਿੰਨੇ ਵੀ ਸਾਡੇ ਅ, ਰਿਸ਼ਤੇਦਾਰ ਆਉਂਦੇ ਨੇ, ਸਾਰੇ ਹੀ ਸਾਨੂੰ ਆ ਕੇ ਕਹਿੰਦੇ ਨੇ ਕਿ ਇਹ ਤੁਹਾਡੇ ਪਿੰਡ ਦੀ ਕੰਡੀਸ਼ਨ ਆ, ਇਹ ਦੇਖੋ ਆਪਣੇ ਪਿੰਡ ਦੀ ਹਾਲਤ।
ਦੇਖੋ ਜੀ, ਪਿੰਡ ਦੇ ਹਾਲਾਤ ਜਿਹੜੇ ਨੇ ਮਤਲਬ ਕਿ ਬਦ ਤੋਂ ਬੱਤਰ ਹੋਏ ਪਏ ਨੇ। ਹੋਰ ਵੀ ਗੱਲਬਾਤ ਕਰਾਂਗੇ। ਕੀ ਨਾਮ ਜੀ ਆਪਣਾ?
ਮੇਰਾ ਨਾਮ ਬਲਵੀਰ ਮਸੀਹ ਜੀ।
ਕੀ ਮਸਲਾ ਕੀ ਸੀਗਾ ਅੱਜ ਸਾਰਾ ਜਿਹੜਾ ਇਹ ਅੱਜ ਕਾਫੀ ਨਾਅਰੇਬਾਜ਼ੀ ਵੀ ਕੀਤੀ ਗਈ ਹੈ?
ਇਹ ਸਾਡੇ ਪਿੰਡ ਦੇ ਵਿੱਚ ਬਹੁਤ ਗੰਦ ਪਿਆ ਵਾ ਬਾਰਿਸ਼ ਨਾਲ। ਸੱਤਰ ਸਾਲ ਤੋਂ ਸਾਡਾ ਪਿੰਡ ਆਜ਼ਾਦ ਹੋਇਆ, ਸ- ਸਾਡਾ ਦੇਸ਼ ਆਜ਼ਾਦ ਹੋਇਆ, ਸੱਤਰ ਸਾਲ ਤੋਂ ਅਜੇ ਤੱਕ ਸਾਡੇ ਪਿੰਡ ਨਾਲੀਆਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ। ਦੱਸੋ ਇੱਥੇ ਕੀ ਕਰ ਸਕਦਾ ਬੰਦਾ ਕੋਈ?
ਜੀ ਬਿਲਕੁਲ ਜੀ, ਇੱਥੇ ਗਲੀਆਂ ਨਾਲੀਆਂ ਦਾ ਵੀ ਜਿਹੜਾ ਮੁੱਦਾ ਕਾਫੀ ਜਿਹੜਾ ਗਰਮਾਇਆ ਹੋਇਆ ਵਾ। ਹੋਰ ਗੱਲਬਾਤ ਕਰਾਂਗੇ। ਹਾਂਜੀ ਸਰ।
ਇੱਕ ਸਾ- ਅ, ਸ਼ਹੀਦ ਕਾਰਗਲ ਸ਼ਹੀਦ ਦੇ ਨਾਂ ਤੇ ਸਾਡਾ ਪੰਚਾਇਤ ਦੀ ਪੈਲੀ 'ਚ ਪੈਟਰੋਲ ਪੰਪ ਆ, ਜਿਹਦਾ ਸਾਨੂੰ ਮੰਥਲੀ ਰੈਂਟ ਆਉਂਦਾ ਵਾ ਇੰਡੀਅਨ ਆਇਲ ਕਾਰਪੋਰੇਸ਼ਨ ਤੋਂ।
ਅੱਛਾ, ਪੰਚਾਇਤ ਦੀ ਜਗ੍ਹਾ ਦੇ ਉੱਤੇ?
ਹਾਂਜੀ, ਇਹ ਉਹ ਪੈ ਪ੍ਰੋਪਰਟੀ ਪੈਲੀ ਜਿਹੜੀ ਪੰਚਾਇਤ ਦੀ ਆ, ਤੇ ਉਹਦੇ ਵਿੱਚੋਂ ਜਦੋਂ ਉਹ ਸ਼ਹੀਦ ਹੋਇਆ ਵਾ, ਉਹ ਉਹਦੇ ਮਾਂ ਪਿਓ ਨੂੰ ਗਵਰਨਮੈਂਟ ਨੇ ਇੱਕ ਗਰੰਟਲੀ ਅਵਾਰਡ ਦਿੱਤਾ ਵਾ, ਉਹਨਾਂ ਨੂੰ ਲਾਇਸੈਂਸ ਦਿੱਤਾ ਤਾਂ ਜੋ ਉਹਨਾਂ ਦੇ ਮਾਂ ਪਿਓ ਜਿਹੜੇ ਆ ਆਪਣਾ ਅ, ਜੀਵਨ ਬਸਰ ਕਰ ਸਕਣ, ਹਨਾ। ਸ਼ਹੀਦ ਦੇ ਨਾਂ ਤੇ ਪੈਟਰੋਲ ਪੰਪ ਲੱਗਾ ਤੇ ਉਹਦਾ ਸਤਾਰਾਂ ਹਜ਼ਾਰ ਛੇ ਸੌ ਸਾਨੂੰ ਰੈਂਟ ਮੰਥਲੀ ਆਉਂਦਾ ਪਰ ਮੰਥ। ਤੇ ਅਸੀਂ ਜਿੱਦਾਂ ਦਾ ਇਹ ਕਰੀਬਨ ਅ, ਵੀਹ ਸਾਲ ਤੋਂ ਆ ਰਿਹਾ।
ਕਿੰਨੇ ਚਿਰ ਤੋਂ ਆ ਰਿਹਾ ਹੈ? ਵੀਹ ਸਾਲ ਤੋਂ ਆ ਰਿਹਾ। ਉਹ ਕਿਹੜੇ ਕਿ- ਕਿੱਥੇ ਜਾ ਰਹੇ ਹੋ ਫੰਡ?
ਉਹ ਉਹੀ ਨਹੀਂ ਪਤਾ ਲੱਗ ਰਿਹਾ। ਬਾ- ਮਤਲਬ ਬਾਰਾਂ ਬਾਰਾਂ ਲੱਖ ਕੋ ਸਮਥਿੰਗ ਜਿਹੜਾ ਪ- ਪੰਜ- ਅ, ਪੰਚਾਇਤ ਦੀ ਟਰਨ ਚ ਹੁੰਦਾ, ਚਾਰ ਟਰਮਾਂ ਦੇ ਵਿੱਚ ਕਰੀਬਨ ਸੱਤਰ ਲੱਖ ਰੁਪਇਆ ਸਾਡਾ ਰੈਂਟ ਹੀ ਆ, ਜਿਹੜਾ ਪਤਾ ਨਹੀਂ ਕਿੱਥੇ ਵਾੜਤਾ ਵਾ। ਅਸੀਂ ਜਿੱਦਣ ਦੀ ਆ ਸ- ਪੰਚਾਇਤ ਸਾਡੀ ਆਈ ਆ, ਅਸੀਂ ਕੰਟੀਨਿਊ ਛੇ ਚੈੱਕ ਆ ਗਏ। ਅਸੀਂ ਸਗੋਂ ਸਾਨੂੰ ਇੱਕ ਰੁਪਿਆ ਗਵਰਨਮੈਂਟ ਨੇ ਦਿੱਤਾ ਨਹੀਂ। ਅਸੀਂ ਪਿੰਡ ਵੱਲੋਂ ਇੱਕ ਲੱਖ ਅੱਠ ਹਜ਼ਾਰ ਰੁਪਿਆ ਕਮਾ ਕੇ ਅਕਾਊਂਟ 'ਚ ਜਮ੍ਹਾਂ ਕਰਤਾ ਆਪਣੇ ਵੱਲੋਂ, ਪਿੰਡ ਵੱਲੋਂ, ਕਿਉਂਕਿ ਇਹ ਸਾਡੀ ਪ੍ਰਾਪਰਟੀ ਆ ਪੈ- ਪੈ- ਪੈਲੀ ਜਿਹੜੀ ਆ। ਅਸੀਂ ਛੇ ਚੈੱਕ ਜਮ੍ਹਾਂ ਕਰ ਚੁੱਕੇ ਆ ਆਪਣੇ ਖਾਤੇ ਦੇ ਵਿੱਚ ਤੇ ਹਰ ਮਹੀਨੇ ਆ ਰਿਹਾ ਕੰਟੀਨਿਊ। ਤੇ ਜਦੋਂ ਇਹਦੇ ਬਾਰੇ ਪਹਿਲੇ ਅਸੀਂ ਸਰਪੰਚਾਂ ਨਾਲ, ਪਹਿਲੀਆਂ ਜਿਹੜੀਆਂ ਸਾਬਕਾ ਪੰਚਾਇਤਾਂ ਨਾਲ ਪੁੱਛਦੇ ਤੇ ਉਹ ਕਹਿੰਦੇ ਨਹੀਂ, ਆ ਨਹੀਂ ਰਿਹਾ, ਛੇ ਛੇ ਮਹੀਨੇ ਮਿਲਦਾ ਨਹੀਂ ਆ। ਪਰ ਮੈਂ ਅ, ਇੰਡੀਅਨ ਆਇਲ ਕਾਰਪੋਰੇਸ਼ਨ ਦੇ ਜਿਹੜੇ ਡਿਵੀਜ਼ਨਲ ਹੈੱਡਕੁਆਟਰ ਅੰਮ੍ਰਿਤਸਰ ਦੇ ਵਿੱਚ ਦੋ ਦਿਨ ਪਹਿਲੇ ਦੋ ਦਿਨ ਮੈਂ ਜਾਂਦਾ ਰਿਹਾ ਵਾਂ ਤੇ ਉਹਨਾਂ ਨੇ ਮੈਨੂੰ ਸਾਰਾ ਡਾਟਾ ਕੱਢ ਕੇ ਦੱਸਤਾ ਕੰਪਿਊਟਰ ਤੇ ਕਿ ਹਰ ਮਹੀਨੇ ਤੇਰਾਂ ਤਰੀਕ ਤੋਂ ਪਹਿਲੇ ਜਿਹੜਾ ਚੈੱਕ ਕੱਟ ਕੇ ਤੇ ਡਿਸਪੈਚ ਹੋ ਜਾਂਦਾ, ਚਲ ਜਾਂਦਾ ਵਾ। ਕਦੇ ਡ- ਇਹ ਨਹੀਂ ਆ ਵੀ ਆਹ ਮਹੀਨੇ ਨਹੀਂ ਦਿੱਤਾ, ਅਗਲੇ ਮਹੀਨੇ ਦੋ ਮਹੀਨੇ ਨਹੀਂ, ਐਵਰੀ ਮੰਥ
ਉੱਚ ਅਧਿਕਾਰੀ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਇਹ ਗੱਲਾਂ ਲਿਆਂਦੀਆਂ ਨੇ ਤੁਸੀਂ?
ਨਹੀਂ, ਇਹ ਇਹ ਦੇਖੋ, ਇਹ ਵੀ ਪੈਸਾ ਤਾਂ ਅਸੀਂ ਹੁਣ ਸਾਨੂੰ ਪਤਾ ਲੱਗਣ ਡਿਆ ਜਦੋਂ ਅਸੀਂ ਸਟੇਟਮੈਂਟ ਬੈਂਕ ਦੀ ਕਢਾਈ, ਉਹਦੇ 'ਚ ਚੈੱਕ ਸੈਲ ਨਜ਼ਰ ਹੀ ਨਹੀਂ ਆ ਰਿਹਾ ਕਿਤੇ।
ਸੋ ਦੋਸਤੋ ਕਿ ਦੋ ਦੋ ਢਾਈ ਤਿੰਨ ਕਰੋੜ ਰੁਪਈਆ ਜਿਹੜਾ ਆ ਪਿੰਡ ਦੇ ਵਿੱਚ ਆਇਆ ਸੀਗਾ, ਉਸ ਦੀ ਘੋਖ ਕੀਤੀ ਗਈ ਇਹਨਾਂ ਨਵੀਂ ਪੰਚਾਇਤ ਦੇ ਵੱਲੋਂ। ਉਹ ਪੰਚਾਇਤ ਦਾ ਕਹਿਣਾ ਹੈ ਕਿ ਇਹ ਕਿੱਥੇ ਲੱਗਾ ਆ? ਜਦੋਂ ਦੇਖਿਆ ਜਾਂਦਾ ਹੈ, ਘੋਖ ਕੀਤੀ ਜਾਂਦੀ ਆ ਤਾਂ ਨ- ਗਲੀਆਂ ਨਾਲੀਆਂ ਜਿਹੜੀਆਂ ਨੇ ਉਹ ਕਾਗਜ਼ਾਂ ਦੇ ਵਿੱਚ ਬਣਾ ਦਿੱਤੀਆਂ ਜਾਂਦੀਆਂ ਨੇ। ਜੇਕਰ ਬਣਾ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਮੌਜੂਦਾ ਹਾਲਾਤ ਇਸ ਤਰੀਕੇ ਦੇ ਬਰਕਰਾਰ ਕਿਉਂ ਨੇ? ਇਹ ਅਕਸਰ ਸਵਾਲ ਪ੍ਰਸ਼ਾਸਨ ਤੇ ਉੱਠਦਾ ਨਜ਼ਰ ਆਉਂਦਾ ਆ। ਤੇ ਗੱਲਬਾਤ ਜਿੰਨੀ ਵੀ ਰੱਖੀ ਹੈ ਵਿਸਤਾਰ ਦੇ ਨਾਲ ਇਹਨਾਂ ਨੇ ਸਾਰੀ ਸਾਂਝੀ ਕੀਤੀ ਆ ਤੁਹਾਡੇ ਨਾਲ। ਤਦ ਤੱਕ ਬਣੇ ਰਹੋ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।